ਕੇਂਦਰ ਦੀ ਸਰਕਾਰ ਔਰ ਸੂਬੇ ਦੀ ਸਰਕਾਰ ਨੇ ਰਲ ਮਿਲ ਕੇ ਇਹ ਕਾਲਾ ਕਾਨੂੰਨ ਬਣਾਇਆ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮਨਰੇਗਾ ਵਰਕਰਾਂ ਦੀ ਜੋ ਮਜ਼ਦੂਰੀ ਹੈ, ਉਹਨੂੰ ਬਹਾਲ ਕਰੇ ਤਾਂ ਕਿ ਉਹ ਆਪਣੇ ਬੱਚੇ ਪਾਲ ਸਕਣ। ਧਰਨੇ ਵੀ ਬਹੁਤ ਦਿੱਤੇ ਆ, ਪ੍ਰਦਰਸ਼ਨ ਵੀ ਬਹੁਤ ਕਰਿਆ ਔਰ ਕਰਦੇ ਵੀ ਰਹਾਂਗੇ।
ਔਰ ਅੰਬੇਡਕਰ ਯੋਜਨਾ ਦੇ ਤਹਿਤ ਭੈਣ ਕੁਮਾਰੀ ਮਾਇਆਵਤੀ ਨੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਦਿੱਤਾ, ਉਹਨਾਂ ਨੂੰ ਮਨਰੇਗਾ ਦੀ ਲੋੜ ਨਹੀਂ ਪਈ। ਪਰ ਜਦੋਂ ਭੈਣ ਜੀ ਉੱਥੇ ਮੁੱਖ ਮੰਤਰੀ ਬਣੇ, ਅਨਪੜ੍ਹ ਅੰਗੂਠਾ ਲਾਉਣ, ਜਿਨ੍ਹਾਂ ਨੂੰ ਲਿਖਣਾ ਨਹੀਂ ਆਉਂਦਾ, ਪੜ੍ਹਨਾ ਨਹੀਂ ਆਉਂਦਾ, ਭੈਣ ਕੁਮਾਰੀ ਮਾਇਆਵਤੀ ਨੇ ਸਰਕਾਰੀ ਦਫ਼ਤਰਾਂ 'ਚ ਸਫਾਈ ਸੇਵਕ ਰੱਖ ਕੇ ਪੱਚੀ ਹਜ਼ਾਰ ਰੁਪਇਆ ਮਹੀਨਾ ਤਨਖਾਹ ਦਿੱਤੀ।
ਅੱਜ ਜਿਹੜਾ ਅੱਜ ਬੀਐਸਪੀ ਮੰਗ ਪੱਤਰ ਦੇਣ ਜਾ ਰਹੀ ਹੈ, ਰੋਡ ਸ਼ੋਅ ਕਰ ਰਹੀ ਹੈ, ਕੀ ਮੈਟਰ ਹੈ?
ਅੱਜ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦੇ ਹੁਕਮ ਅਨੁਸਾਰ, ਕਿਉਂਕਿ ਜੋ ਕਿ ਭਾਰਤ ਦੇਸ਼ ਦੇ ਵਿੱਚ ਮਨਰੇਗਾ ਚੱਲ ਰਹੀ ਹੈ, ਗਰੀਬ ਗਰੀਬ ਮਜ਼ਦੂਰਾਂ ਲਈ ਸਰਕਾਰ ਕੋਈ ਦਿਹਾੜੀ ਦਿੰਦੀ ਸੀ ਕੰਮ ਕਰਾ ਕੇ, ਅੱਜ ਉਹ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਸਰਕਾਰ ਦੇ ਨਾਲ ਮਿਲ ਕੇ ਉਹਨਾਂ ਮਨਰੇਗਾ ਵਰਕਰਾਂ ਦਾ ਜਿਹੜਾ ਰੁਜ਼ਗਾਰ ਆ, ਬਿਲਕੁਲ ਬੰਦ ਕਰ ਦਿੱਤਾ ਗਿਆ, ਖੋਖਲਾ ਕਰ ਦਿੱਤਾ ਗਿਆ। ਪਰ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਨੇ ਆਪਣੇ ਸਮਾਜ ਵੱਲ ਦੇਖ ਕੇ ਮਨਰੇਗਾ ਵਰਕਰਾਂ ਦੇ ਹੌਸਲੇ ਨੂੰ ਬੁਲੰਦ ਕਰਨ ਵਾਸਤੇ ਉਹ ਮੈਦਾਨ 'ਚ ਉਤਰਿਆ। ਅੱਜ ਬਹੁਜਨ ਸਮਾਜ ਪਾਰਟੀ ਮਨਰੇਗਾ ਵਰਕਰਾਂ ਦੇ ਸਨਮਾਨ ਦੇ ਵਿੱਚ ਪਟਿਆਲਾ DC ਰਾਹੀਂ ਇੱਕ ਮੰਗ ਪੱਤਰ ਰਾਸ਼ਟਰਪਤੀ ਭਾਰਤ ਨੂੰ ਔਰ ਰਾਜਪਾਲ ਪੰਜਾਬ ਨੂੰ ਭੇਜ ਰਹੀ ਹੈ ਕਿ ਵੀ ਜੋ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਸਰਕਾਰ ਨੇ ਰਲ ਮਿਲ ਕੇ ਇਹ ਕਾਲਾ ਕਾਨੂੰਨ ਬਣਾਇਆ, ਇਹ ਬਿੱਲ ਵਾਪਸ ਲਵੇ ਔਰ ਮਨਰੇਗਾ ਵਰਕਰਾਂ ਦੀ ਜੋ ਮਜ਼ਦੂਰੀ ਹੈ, ਉਹਨੂੰ ਬਹਾਲ ਕਰੇ ਤਾਂ ਕਿ ਉਹ ਆਪਣੇ ਬੱਚੇ ਪਾਲ ਸਕਣ। ਬਹੁਜਨ ਸਮਾਜ ਪਾਰਟੀ ਆਪਣੇ ਸਮਾਜ ਦੇ ਵਰਕਰਾਂ ਨੂੰ, ਗਰੀਬਾਂ ਨੂੰ, ਮਜ਼ਦੂਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੀ ਹੈ ਕਿ ਆਜ਼ਾਦੀ ਦੇ ਸੱਤਰ ਪਚੱਤਰ ਸਾਲ ਬੀਤ ਚੁੱਕੇ ਆ, ਦੋ ਹਜ਼ਾਰ ਛੱਬੀ ਆ ਗਿਆ। ਮੈਂ ਇਹਨਾਂ ਨੂੰ ਬੇਨਤੀ ਕਰਦਾ ਬਹੁਜਨ ਸਮਾਜ ਪਾਰਟੀ ਰਾਹੀਂ ਪੰਜਾਬ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਨੀਪੁਰੀ ਸਾਹਿਬ ਰਾਹੀਂ ਕਿ ਵੀ ਧਰਨੇ ਵੀ ਬਹੁਤ ਦਿੱਤੇ ਆ, ਪ੍ਰਦਰਸ਼ਨ ਵੀ ਬਹੁਤ ਕਰਿਆ ਔਰ ਕਰਦੇ ਵੀ ਰਹਾਂਗੇ, ਪਰ ਇੱਕ ਪ੍ਰਦਰਸ਼ਨ ਜਿਹੜਾ ਦੋ ਹਜ਼ਾਰ ਸਤਾਈ ਵਿੱਚ ਵੱਡਾ ਪ੍ਰਦਰਸ਼ਨ ਹੋਣ ਜਾ ਰਿਹਾ ਹੈ, ਜਿਹਨੂੰ ਇਲੈਕਸ਼ਨ ਕਮਿਸ਼ਨ ਭਾਰਤ ਕਰਾਉਂਦਾ, ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੱਚਿਆਂ ਦੀਆਂ ਕੁਰਬਾਨੀਆਂ ਨੂੰ ਦੇਖ ਕੇ, ਬਾਬਾ ਸਾਹਿਬ ਦੀ ਕੁਰਬਾਨੀ ਨੂੰ ਦੇਖ ਕੇ, ਧੰਨ ਗੁਰੂ ਰਵਿਦਾਸ ਮਹਾਰਾਜ ਦੀ ਕੁਰਬਾਨੀ ਨੂੰ ਦੇਖ ਕੇ, ਧੰਨ ਭਗਵਾਨ ਵਾਲਮੀਕ ਮਹਾਰਾਜ ਦੀ ਕੁਰਬਾਨੀ ਨੂੰ ਵੇਖ ਕੇ ਉਹ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦੇਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਗਰੀਬਾਂ ਨੂੰ ਸੜਕਾਂ ਤੇ ਨਾ ਰੋਲਣਾ ਪਵੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਅਸੀਂ ਆਪਣੀ ਸਰਕਾਰ ਬਣਾਈਏ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ।
ਸਮਾਜ ਪਾਰਟੀ ਪੂਰੇ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਨੇ, ਸਾਰੇ ਜ਼ਿਲ੍ਹਿਆਂ ਤੇ ਬਹੁਜਨ ਸਮਾਜ ਪਾਰਟੀ ਤੋਂ ਪਿਛਲੇ ਦਿਨੀ ਨਰੇਗਾ ਵਰਕਰਾਂ ਦੇ ਜੋ ਬਿੱਲ ਪਾਸ ਕੀਤਾ ਸਰਕਾਰ ਨੇ, ਉਹਦੇ ਵਿਰੋਧ ਦੇ ਵਿੱਚ ਮੰਗ ਪੱਤਰ ਡੀਸੀ ਸਾਹਿਬ ਨੂੰ ਦੇ ਕੇ ਰਾਜਪਾਲ ਤੇ ਰਾਸ਼ਟਰਪਤੀ ਨੂੰ ਮੰਗ ਮੰਗ ਪੱਤਰ ਭੇਜ ਰਹੇ ਹਾਂ। ਮੰਗ ਪੱਤਰ ਦੇ ਕੇ ਜੋ ਮੰਗ ਵਿੱਚ ਸਾਡੀਆਂ ਮੰਗਾਂ ਲਿਖੀ ਹੋਈਆਂ ਨੇ ਵੀ ਇਸ ਕਾਨੂੰਨ ਨੂੰ ਰੱਦ ਕੀਤਾ ਜਾਵੇ, ਨਰੇ ਨਰੇਗਾ ਵਰਕਰਾਂ ਦਾ ਮਾਨ ਸਨਮਾਨ ਬਹਾਲ ਕੀਤਾ ਜਾਵੇ। ਅੱਜ ਮੰਗ ਪੱਤਰ ਡੀਸੀ ਰਾਹੀਂ ਅਸੀਂ ਰਾਸ਼ਟਰਪਤੀ ਨੂੰ ਭੇਜਣ ਲੱਗੇ। ਬਹੁਜਨ ਸਮਾਜ ਪਾਰਟੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਮੰਗ।
ਹੋਊਗਾ ਉਹਨਾਂ ਦਾ। ਮੈਂ ਸਰੇਆਮ ਕਹਿ ਰਿਹਾ, ਅਸੀਂ ਵੀ ਇਹਨਾਂ ਲੋਕਾਂ ਚੋਂ ਉੱਠੇ ਹਾਂ ਤਾਂ ਆਵਾਜ਼ ਉਠਾ ਰਹੇ ਹਾਂ। ਅਸੀਂ ਮੈਂ ਪਟਿਆਲੇ ਯੂਨੀਵਰਸਿਟੀ ਚਾਲੀ ਸਾਲ ਪਹਿਲਾਂ ਪੜ੍ਹਿਆ। ਮੈਂ ਸਰੇਆਮ ਕਹਿੰਦਾ ਵੀ ਅਸੀਂ ਗੋਬਰ ਚੁੱਕ ਚੁੱਕ ਕੇ ਵਕੀਲ ਬਣੇ ਆ। ਬਣੇ ਤਾਂ ਇਹ ਨਹੀਂ ਚੁੜੇ ਚਮਾਰਾਂ ਚੋਂ ਹੀ ਹੈ ਨਾ, ਲੇਕਿਨ ਅੱਜ ਕਰੋੜਾਂ ਰੁਪਏ ਦੀ ਜਾਇਦਾਦ ਹੈ। ਕਿਆ ਤਾਂ ਉਹ ਕਾਂਸ਼ੀ ਰਾਮ ਜੀ ਦਾ ਆਸ਼ੀਰਵਾਦ ਹੈ ਜਾਂ ਬਾਬਾ ਸਾਹਿਬ ਅੰਬੇਡਕਰ ਦਾ ਆਸ਼ੀਰਵਾਦ ਹੈ, ਕਿ ਆਪਣੇ ਬਾਪ ਦਾ ਆਸ਼ੀਰਵਾਦ ਹੈ ਜਿਹਨੇ ਕਿਹਾ ਵੀ ਕੋਈ ਬਾਤ ਨਹੀਂ, ਗੋਬਰ ਅਸੀਂ ਚੱਕਾਂਗੇ, ਤੂੰ ਪੜ੍ਹ ਜਾ ਕੇ ਯੂਨੀਵਰਸਿਟੀ। ਤੋ ਮੇਰਾ ਕਹਿਣ ਤੋਂ ਭਾਵ ਹੈ, ਜੇ ਕਤੂਰੇ ਜਿਹੜੇ ਥੱਲੇ ਹੀ ਪਏ ਆ, ਉੱਠਣਾ ਹੀ ਨਹੀਂ ਚਾਹੁੰਦੇ, ਤਾਂ ਤੁਸੀਂ ਉਹਨਾਂ ਦਾ ਕੁਝ ਨਹੀਂ ਕਰ ਸਕਦੇ। ਸਾਥੀਓ, ਅੱਜ ਸੁਣ ਲਓ ਭਾਵੇਂ ਕੱਲ ਨੂੰ ਸੁਣ ਲਓ, ਗੁਲਾਮਾਂ ਨੂੰ ਗੁਲਾਮੀ ਦਾ ਅਹਿਸਾਸ ਕਰਾ ਦਿਓ, ਬਾਬਾ ਸਾਹਿਬ ਅੰਬੇਡਕਰ ਨੇ ਕਿਹਾ। ਲੇਕਿਨ ਜਦ ਗੁਲਾਮੀ ਉੱਠਣਾ ਨਹੀਂ ਚਾਹੁੰਦਾ, ਮੈਂ ਘੱਟੋ ਘੱਟ ਦੋ ਸੌ ਬੰਦਿਆਂ ਕੋਲ ਵੀਡੀਓ ਭੇਜੀ ਵੀ ਆਪਾਂ ਇਕੱਠੇ ਹੋ ਕੇ ਚੱਲੀਏ ਘਨੌਰ ਹਲਕੇ ਦੇ ਵਿੱਚ। ਕਈ ਤੀਵੀਆਂ ਤਾਂ ਜਿਹੜੀਆਂ ਨਰੇਗਾ ਆਪਣਾ ਨਾਂ ਲਿਖਾਈ ਬੈਠੀਆਂ, ਪਤਾ ਕਿਆ ਕਹਿ ਰਹੀਆਂ? ਕਮਾਂ ਨੂੰ ਜਦੋਂ ਪੰਜ ਪੰਜ ਸੌ ਰੁਪਈਆ ਦੇਵੇਗਾ ਫਿਰ ਤਾਂ ਤੇਰੀ ਗੱਲ ਚਲਾਂ, ਜੇ ਤੂੰ ਪੈਸੇ ਨਹੀਂ ਦਿੰਦਾ ਵੀ ਫੇਰ ਤੇਰੇ ਨਾਲ ਨਹੀਂ ਜਾਂਦੀਆਂ। ਮੈਂ ਕਿਹਾ ਜਦੋਂ ਤੁਸੀਂ ਬਹੁਜਨ ਸਮਾਜ ਪਾਰਟੀ ਮਾ ਜਾਂਦੀਆਂ, ਅੱਜ ਤਾਂ ਬਹੁਤ। ਇਸ ਕਰਕੇ ਡੰਡਾ ਔਰ ਝੰਡਾ ਤੁਸੀਂ ਕਾਇਮ ਕਰੋ। ਪਰਸੋਂ ਇੱਕ ਵੀਡੀਓ ਆ ਰਹੀ, ਇੱਕ ਜਨਾਨੀ ਨੇ ਪਿਸਟਲ ਲੈ ਲਈ, ਉਹ ਲੱਡੂ ਕਹਾ ਜੀ ਲੱਡੂ ਖਾਓ, ਉਸਕੀ ਜ਼ਮੀਨ ਗਿਰਵੀ ਦੀ ਸੀ ਜੱਟ ਪਾ, ਉਹ ਵੀ ਜੱਟੀ ਦੀ। ਕਹਾ ਇਹ ਕਾਹਦੇ ਵਾਸਤੇ ਆ? ਕਹਾ ਮੈਂ ਪਿਸਟਲ ਲੈ ਲਈ। ਕਹਾ ਬੀਬੀ ਪਿਸਟਲ ਕਾਹਨੂੰ ਲੈਣੀ ਦੀ ਤੈਂ? ਕਹਾ ਤੂੰ ਆਪਣੀ ਜ਼ਮੀਨ ਛਡਾ ਲੈਂਦੀ। ਕਹਾ ਜ਼ਮੀਨ ਛਡਵਾਣੇ ਵਾਸਤੇ ਹੀ ਪਿਸਟਲ ਲਈ ਆ, ਜ਼ਮੀਨ ਤਾਂ ਆਪੇ ਛੁੱਟ ਜੂਗੀ। ਮੇਰੇ ਪਿੰਡੇ ਮਾਂ।
ਜਦੋਂ ਵੋਟਾਂ ਨਾ ਪਈਆਂ ਤਾਂ ਸ਼ਾਮ ਨੂੰ ਬਾਬਾ ਸਾਹਿਬ ਦੇ ਬੁੱਤ ਨੂੰ ਤੋੜ ਦਿੱਤਾ। ਕੋਈ ਵੀ ਪਾਰਟੀ ਨਾ ਅਕਾਲੀ ਦਲ ਬੋਲਿਆ, ਨਾ ਕਾਂਗਰਸ ਬੋਲੀ, ਝਾੜੂ ਨੇ ਤਾਂ ਕੀ ਬੋਲਣਾ ਸੀ, ਨਾ ਬੀਜੇਪੀ ਪਾਰਟੀ ਬੋਲੀ।
ਬਹੁਜਨ ਸਮਾਜ ਪਾਰਟੀ ਦਸ ਦੀ ਡਿਊਟੀ ਲੱਗੀ, ਜਸਪਾਲ ਸਿੰਘ ਜੀ, ਸਾਰੀ ਸਾਡੀ ਹਲਕਾ ਘਨੌਰ ਰਾਜਪੁਰੇ ਦੀ ਟੀਮ ਉੱਥੇ ਪਹੁੰਚੀ। ਅਵਤਾਰ ਸਿੰਘ ਕਰੀਮਪੁਰੀ ਜੀ ਨਾਲ ਗੱਲ ਕੀਤੀ, ਉਹਨਾਂ ਨੇ ਦੂਜੇ ਦਿਨ ਆਉਣ ਦਾ ਮੌਕਾ ਦਿੱਤਾ। ਪਿੰਡ ਦੇ ਅੰਦਰ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਭੈਣੀ ਸਾਹਿਬ, ਪੂਰੀ ਟੀਮ ਦੇ ਨਾਲ ਬਹੁਜਨ ਸਮਾਜ ਪਾਰਟੀ ਪਟਿਆਲੇ ਦੀ ਪੂਰੀ ਸਮੁੱਚੀ ਲੀਡਰਸ਼ਿਪ, ਬੰਤ ਸਿੰਘ ਜੀ ਬੈਠੇ ਨੇ, ਜਰਨੈਲ ਸਿੰਘ ਜੀ, ਸਾਰੇ ਸਮੁੱਚੀ ਲੀਡਰਸ਼ਿਪ ਪਿੰਡ 'ਚ ਪਹੁੰਚੀ। ਸਰਕਾਰ ਨੂੰ ਪੰਜਾਬ ਦੇ ਪ੍ਰਧਾਨ ਨੇ ਚੇਤਾਵਨੀ ਦਿੱਤੀ, ਅਗਰ ਪੰਜ ਜਨਵਰੀ ਤੱਕ ਜਿੱਥੋਂ ਤੁਸੀਂ ਬੁੱਤ ਪਾਟਿਆ ਜੇ ਉੱਥੇ ਨਾ ਲਾਇਆ ਤਾਂ ਬਹੁਜਨ ਸਮਾਜ ਪਾਰਟੀ ਛੇ ਜਨਵਰੀ ਨੂੰ ਹਲਕਾ ਰਾਜਪੁਰੇ ਦੇ ਬਨੂੜ ਦੇ ਅੰਦਰ ਪੈਂਦੇ ਥਾਣੇ ਦਾ ਘਿਰਾਓ ਕਰੇਗੀ। ਤਾਂ ਵੱਡੀ ਪੱਧਰ ਦੇ ਨਾਲ ਸਤਿਕਾਰਯੋਗ ਸਾਥੀ ਉੱਤੇ ਤਿਆਰੀ ਚੱਲ ਰਹੀ ਹੈ। ਛੇ ਜਨਵਰੀ ਦਿਨ ਮੰਗਲਵਾਰ ਨੂੰ ਬਨੂੜ ਦੀ ਦਾਣਾ ਮੰਡੀ ਦੇ ਅੰਦਰ ਬਹੁਤ ਵੱਡਾ ਇਕੱਠ ਗਰੀਬ ਲੋਕਾਂ ਦਾ ਬਹੁਜਨ ਸਮਾਜ ਪਾਰਟੀ ਕਰ ਰਹੀ ਹੈ। ਮੈਂ ਬੇਨਤੀ ਕਰਦਾ ਸਾਰੀ ਜਥੇਬੰਦੀਆਂ ਨੂੰ ਵੀ, ਬਾਬਾ ਸਾਹਿਬ ਨੂੰ ਮੰਨਣ ਵਾਲੇ ਮੇਰੇ ਵੀਰਾਂ ਨੂੰ ਵੀ, ਵੀ ਵੱਡੀ ਗਿਣਤੀ ਵਿੱਚ ਛੇ ਦਸੰਬਰ ਨੂੰ, ਛੇ ਜਨਵਰੀ ਨੂੰ ਆਓ ਤੇ ਬੁੱਤ ਨੂੰ ਲਵਾਉਣ ਦਾ ਪ੍ਰਬੰਧ ਬਹੁਜਨ ਸਮਾਜ ਪਾਰਟੀ ਵਹਾਂ ਕਰੇਗੀ। ਤੇ ਜੋ ਇੱਥੇ ਦੀ ਸਰਕਾਰ ਨੇ ਨਰੇਗਾ ਸਕੀਮ ਦੇ ਅੰਦਰ ਜੋ ਸਾਡੇ ਕਾਨੂੰਨ ਬਣਾਏ ਨੇ, ਉਹਨੂੰ ਕਾਨੂੰਨ ਨੂੰ ਵਾਪਸ ਲਵੇ। ਅਸੀਂ ਅੱਜ ਮੈਮੋਰੈਂਡਮ ਪੂਰੇ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਮਾਨਯੋਗ ਕਰੀਮਪੁਰੀ ਜੀ ਦੀ ਅਗਵਾਈ ਦੇ ਅੰਦਰ ਪੂਰੇ ਹੈੱਡਕੁਆਟਰਾਂ ਦੇ ਧਰਨੇ ਚੱਲ ਰਹੇ ਨੇ, ਮੈਮੋਰੈਂਡਮ ਦਿੱਤੇ ਜਾ ਰਹੇ ਨੇ। ਆਪਾਂ ਅਨੁਸ਼ਾਸਨ ਵਿੱਚ ਰਹਿ ਕੇ ਇਹ ਮੈਮੋਰੈਂਡਮ ਡੀਸੀ ਸਾਹਿਬ ਨੂੰ ਦੇਣਾ। ਜਿੰਨੇ ਵੀ ਇੱਥੇ ਮੇਰੇ ਵਰਕਰ ਸਾਥੀ ਪਹੁੰਚੇ, ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਧੰਨਵਾਦ ਕਰਦਾ ਇੱਥੇ ਦੇ ਪ੍ਰਬੰਧਕਾਂ ਦਾ, ਇੱਥੇ ਦੀ ਸੀਆਈਡੀ ਸਾਹਿਬ ਦਾ, ਜਿੰਨੇ ਵੀ ਮੇਰੇ ਮੁਲਾਜ਼ਮ ਸਾਥੀ ਆਏ ਨੇ ਉਹਨਾਂ ਦਾ ਧੰਨਵਾਦ। ਮੀਡੀਆ ਮੀਡੀਆ ਵਾਲੇ ਮੇਰੇ ਵੀਰਾਂ ਪੱਤਰਕਾਰਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਰਜਾ ਲੈਨਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿ ਉੱਤਰ ਪ੍ਰਦੇਸ਼ ਦੇ ਵਿੱਚ ਔਰ ਰਵਿਦਾਸੀਆਂ ਦੀ ਕੁੜੀ ਭੈਣ ਕੁਮਾਰੀ ਮਾਇਆਵਤੀ, ਜਿਹੜੀ ਚਾਰ ਵਾਰ ਮੁੱਖ ਮੰਤਰੀ ਬਣੀ, ਜਿੱਥੇ ਦਿਹਾੜੀ ਅਠਵੰਜਾ ਰੁਪਏ ਸੀ, ਮਜ਼ਦੂਰ ਦੀ ਦਿਹਾੜੀ ਅਠਵੰਜਾ ਰੁਪਏ ਸੀ, ਉੱਤਰ ਪ੍ਰਦੇਸ਼ ਦੇ ਲੋਕ ਪੰਜਾਬ 'ਚ ਆ ਕੇ ਦਿਹਾੜੀ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲਣ ਵਾਸਤੇ ਉੱਥੋਂ ਕਮਾਈ ਕਰਕੇ ਜਾਂਦੇ ਸੀ। ਜਦੋਂ ਪਹਿਲੀ ਵਾਰ ਸਰਕਾਰ ਬਣੀ, ਭੈਣ ਕੁਮਾਰੀ ਮਾਇਆਵਤੀ ਨੇ ਡਾਕਟਰ ਅੰਬੇਡਕਰ ਯੋਜਨਾ ਦੇ ਤਹਿਤ ਉੱਥੋਂ ਦੇ ਗਰੀਬ ਲੋਕਾਂ ਦੇ ਮਜ਼ਦੂਰਾਂ ਦੀ ਡੇਢ ਸੌ ਰੁਪਇਆ ਦਿਹਾੜੀ ਕੀਤੀ, ਸੌ ਰੁਪਇਆ ਵਧਾਇਆ। ਔਰ ਅੰਬੇਡਕਰ ਯੋਜਨਾ ਦੇ ਤਹਿਤ ਭੈਣ ਕੁਮਾਰੀ ਮਾਇਆਵਤੀ ਨੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਦਿੱਤਾ, ਉਹਨਾਂ ਨੂੰ ਮਨਰੇਗਾ ਦੀ ਲੋੜ ਨਹੀਂ ਪਈ।
ਜਿਹੜੀਆਂ ਸਾਡੀਆਂ ਮਾਵਾਂ ਦੀਵਾਲੀ ਵਾਲੇ ਦਿਨ ਕਹਿੰਦੀਆਂ ਹੁੰਦੀਆਂ ਸੀ ਕਿ ਵੀ ਦਰਵਾਜ਼ੇ ਬੰਦ ਕਰ ਲਓ, ਕਿ ਵੀ ਲక్ష్ਮੀ ਆਊਗੀ, ਦਰਵਾਜ਼ੇ ਖੋਲ ਕੇ ਰੱਖੋ। ਔਰ ਮੈਨੂੰ ਵੀ, ਮੇਰੀ ਵੀ ਸੱਠ ਸਾਲ ਦੀ ਉਮਰ ਹੋ ਗਈ, ਸਾਨੂੰ ਨਹੀਂ ਪਤਾ ਲੱਗਿਆ ਲక్ష్ਮੀ ਕਦ ਆਈ। ਪਰ ਜਦੋਂ ਭੈਣ ਜੀ ਉੱਥੇ ਮੁੱਖ ਮੰਤਰੀ ਬਣੇ, ਅਨਪੜ੍ਹ ਪੁੱਠਾ ਲਾਉਣ, ਜਿਹਨਾਂ ਨੂੰ ਲਿਖਣਾ ਨਹੀਂ ਆਉਂਦਾ, ਪੜ੍ਹਨਾ ਨਹੀਂ ਆਉਂਦਾ, ਭੈਣ ਕੁਮਾਰੀ ਮਾਇਆਵਤੀ ਨੇ ਸਰਕਾਰੀ ਦਫ਼ਤਰਾਂ 'ਚ ਸਫਾਈ ਸੇਵਕ ਰੱਖ ਕੇ ਪੱਚੀ ਹਜ਼ਾਰ ਰੁਪਇਆ ਮਹੀਨਾ ਤਨਖਾਹ ਦਿੱਤੀ। ਤਾਂ ਸਤਿਕਾਰਯੋਗ ਸਾਥੀਓ, ਭੈਣ ਕੁਮਾਰੀ ਮਾਇਆਵਤੀ ਨੇ ਉਹ ਲక్ష్ਮੀ ਡਾਂਗ ਨਾਲ ਗਰੀਬਾਂ ਦੇ ਘਰਾਂ 'ਚ ਵਾੜੀ। ਕਿਸੇ ਹੋਰ ਪਾਰਟੀ ਨੇ ਦੱਸੋ ਕਿਤੇ ਗਰੀਬਾਂ ਦੀ ਆਵਾਜ਼ ਉਠਾਈ ਹੋਵੇ? ਅੱਜ ਮਨਰੇਗਾ ਖਤਮ ਕਰ ਰਹੇ ਨੇ, ਕਾਂਗਰਸ ਬੋਲੀ ਕਿਤੇ? ਜਿਹੜੇ ਲੋਕ ਕਹਿੰਦੇ ਚੰਨੀ ਸਾਡਾ, ਚੰਨੀ ਸਾਡਾ, ਕਿੱਥੇ ਆਵਾਜ਼ ਉਠਾਈ ਹੈ ਚੰਨੀ ਨੇ ਤੁਹਾਡੀ? ਅਕਾਲੀਆਂ ਨੇ ਕਿੱਥੇ ਆਵਾਜ਼ ਉਠਾਈ? ਝਾੜੂ ਵਾਲੇ ਦੇ ਪਹਿਲੇ ਮੋਦੀ ਦੇ ਨਾਲ ਲੱਗੇ ਹੋਏ ਆ। ਕਿੱਥੇ ਬੋਲੇ ਬੀਜੇਪੀ ਵਾਲੇ? ਅੱਜ ਜੇ ਦਰਦ ਆਇਆ ਤਾਂ ਬਹੁਜਨ ਸਮਾਜ ਨੂੰ ਆਇਆ ਕਿ ਸਾਡੇ ਲੋਕਾਂ ਨਾਲ ਧੋਖਾ ਹੋ ਰਿਹਾ।